ਆਮ ਆਦਮੀ ਪਾਰਟੀ ਰੁੜ੍ਹ ਗਈ ਹੜ੍ਹਾਂ ਦੇ ਪਾਣੀ ਵਿੱਚ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਅਸਲੀਅਤ ਸਾਹਮਣੇ ਆ ਗਈ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਬੇਨਕਾਬ ਕਰ ਦਿੱਤਾ ਹੈ ਕਿ ਅਸਲ ਦੇ ਵਿੱਚ ਪਾਵਰ ਕਿਸ ਦੇ ਹੱਥ ਵਿੱਚ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਹਰ ਸਟੇਜ ਉੱਤੇ ਡੀਂਗਾਂ ਮਾਰਦੇ ਸੀ, ਮੈਂ ਇਹ ਕੰਮ ਕਰ ਦੇਣਾ ਹੈ, ਮੈਂ ਉਹ ਕੰਮ ਕਰ ਦੇਣਾ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਰਬੜ ਦੀ ਮੋਹਰ ਨੇ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਬੋਲ ਸਕਦੇ ਨੇ, ਵਿਅੰਗ ਕਰ ਸਕਦੇ ਨੇ, ਲੋਕਾਂ ਦਾ ਐਂਟਰਟੇਨਮੈਂਟ ਕਰ ਸਕਦੇ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਕੋਈ ਵੀ ਕੰਮ ਆਪਣੇ ਪੱਧਰ ਤੇ ਨਹੀਂ ਕਰ ਸਕਦੇ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਬਗਾਵਤ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਬੇੜੀਆਂ ਦੇ ਵਿੱਚ ਵੱਟੇ ਪਾਵੇਗੀ, ਕਿਉਂਕਿ ਪੰਜਾਬ ਦੇ ਜਿੰਨੇ ਵੀ ਮੰਤਰੀ ਨੇ, ਜਿੰਨੇ ਵੀ ਵਿਧਾਇਕ ਨੇ, ਉਹ ਲਗਾਤਾਰ ਵਿਰੋਧ ਕਰ ਰਹੇ ਨੇ ਕਿ ਤੁਸੀਂ ਸਾਨੂੰ ਠਿੱਬੀ ਲਾ ਕੇ ਰੱਖਿਆ, ਸਾਨੂੰ ਖੂੰਜੇ ਲਾ ਕੇ ਰੱਖਿਆ 3.5 ਸਾਲਾਂ ਦੇ ਵਿੱਚ ਵਿੱਚ। ਜੇ ਸਾਡੇ ਕੋਲ ਪਾਵਰਾਂ ਹੁੰਦੀਆਂ, ਸਾਡੇ ਕੋਲ ਸ਼ਕਤੀਆਂ ਹੁੰਦੀਆਂ ਤੇ ਅਸੀਂ ਆਪੋ ਆਪਣੇ ਹਲਕਿਆਂ ਦੇ ਵੱਡੇ ਪੱਧਰ ਤੇ ਕੰਮ ਕਰਨੇ ਸੀ। ਆਮ ਆਦਮੀ ਪਾਰਟੀ ਦੇ ਮੰਤਰੀ, ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਆਮ ਆਦਮੀ ਪਾਰਟੀ ਦੇ ਆਗੂ ਇੱਕ ਚਪੜਾਸੀ ਦੀ ਬਦਲੀ ਵੀ ਨਹੀਂ ਕਰਵਾ ਸਕਦੇ। ਇਹ ਗੱਲ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ ਕਹੀ ਹੈ। ਉਹਨਾਂ ਕਿਹਾ ਕਿ ਜਿੰਨੀ ਵੀ ਪੰਜਾਬ ਦੀ ਅਫਸਰਸ਼ਾਹੀ ਹੈ, ਉਹ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਹੱਥ ਵਿੱਚ ਨਹੀਂ। ਜਿੰਨੀ ਵੀ ਬਿਊਰੋਕ੍ਰੇਸੀ ਹੈ, ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਉਂਗਲਾਂ ਦੀਆਂ ਜਿਹੜੀਆਂ ਕਠਪੁਤਲੀ ਬਣੀ ਹੋਈ ਹੈ, ਉਂਗਲਾਂ ਤੇ ਨਚਾਉਂਦੇ ਨੇ। ਜੋ ਵੀ ਫੈਸਲਾ ਬਿਊਰੋਕ੍ਰੇਸੀ ਨੇ ਕਰਨਾ ਹੈ, ਪਹਿਲਾਂ ਫੋਨ ਕੀਤਾ ਜਾਂਦਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਅਤੇ ਰਾਘਵ ਚੱਢਾ ਨੂੰ। ਸਿਰਫ ਭਾਸ਼ਣਾਂ ਤੋਂ ਇਲਾਵਾ, ਕਮੇਡੀ ਤੋਂ ਇਲਾਵਾ ਨਾ ਤਾਂ ਕੁਝ ਪੰਜਾਬ ਦੇ ਮੁੱਖ ਮੰਤਰੀ ਕਰ ਸਕਦੇ ਨੇ, ਨਾ ਵਿਧਾਇਕ ਤੇ ਨਾ ਮੰਤਰੀ। ਉਹਨਾਂ ਕਿਹਾ, ਮੈਨੂੰ ਕੋਈ ਸਹੁੰ ਖਾ ਕੇ ਆਮ ਆਦਮੀ ਪਾਰਟੀ ਦਾ ਮੰਤਰੀ ਅਤੇ ਵਿਧਾਇਕ ਕਹਿ ਦੇਵੇ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਕੋਈ ਆਪਣੇ ਹਲਕੇ ਦੇ ਵਿੱਚ ਵੱਡਾ ਫੈਸਲਾ ਲਿਆ ਹੈ ਜਾਂ ਮੈਂ ਕਿਸੇ ਚਪੜਾਸੀ ਦੀ ਬਦਲੀ ਕਰਵਾਈ ਹੈ। ਕਹਿੰਦਾ, ਜਦੋਂ ਅਫਸਰਸ਼ਾਹੀ ਦੇ ਕੋਲ ਅਸੀਂ ਜਾਂਦੇ ਹਾਂ ਕਿ ਇਹ ਸਾਡੇ ਕੰਮ ਕਰ ਦਿਓ, ਸਾਡੇ ਹਲਕੇ ਵਿੱਚ ਆਹ ਦਿੱਕਤ ਹੈ, ਸਾਡੇ ਹਲਕੇ ਦੇ ਵਿੱਚ ਆਹ ਪ੍ਰੋਬਲਮ ਹੈ, ਸਾਡੇ ਹਲਕੇ ਦੇ ਵਿੱਚ ਆਹ ਸਮੱਸਿਆ ਬੜੇ ਵੱਡੇ ਪੱਧਰ ਤੇ ਹੈ, ਤੇ ਉਹ ਕਹਿੰਦੇ ਨੇ ਪਹਿਲਾਂ ਦਿੱਲੀ ਤੋਂ ਫੋਨ ਕਰਵਾਓ, ਆਕਾ ਇਹਨਾਂ ਦੇ ਪਾਪਾ ਅਰਵਿੰਦ ਕੇਜਰੀਵਾਲ ਕਹਿਣਗੇ ਤੇ ਫਿਰ ਅਸੀਂ ਕੰਮ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਅਸੀਂ ਨਹੀਂ ਜਾਣਦੇ, ਨਾ ਹੀ ਉਹਦੇ ਇਸ਼ਾਰਿਆਂ ਤੇ ਅਸੀਂ ਕੰਮ ਕਰਨਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਗੱਲਾਂ ਦਾ ਕੜਾਹ ਜ਼ਰੂਰ ਬਣਾਉਂਦੇ ਰਹੇ, ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਜ਼ਰੂਰ ਪਾਉਂਦੇ ਰਹੇ, ਲੇਕਿਨ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਦਲੇਰੀ ਵਿਖਾਈ ਹੈ ਅਤੇ ਰੱਜ ਕੇ ਜਲੂਸ ਕੱਢਿਆ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦਾ। ਪਹਿਲਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਵਿਰੋਧ ਹੋਇਆ। ਇਸ ਤੋਂ ਬਾਅਦ ਹੁਣ ਹੜ੍ਹਾਂ ਦੇ ਪ੍ਰਭਾਵਿਤ ਹਲਕਿਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਰਾਹਤ ਦੇ ਕਾਰਜ ਇਹ ਪਹਿਲਾਂ ਕੀਤੇ ਜਾਣੇ ਚਾਹੀਦੇ ਸੀ, ਅੱਜ ਤੋਂ ਲਗਭਗ 2 ਮਹੀਨੇ ਪਹਿਲਾਂ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੋਲ ਕੋਈ ਪਾਵਰ ਨਹੀਂ। ਹਰਮੀਤ ਸਿੰਘ ਪਠਾਨ ਮਾਜਰਾ ਨੇ ਸਿੱਧੇ ਸ਼ਬਦਾਂ ਦੇ ਵਿੱਚ ਸ਼ਬਦੀ ਹਮਲੇ ਕੀਤੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਤੇ। ਉਹ ਕਹਿੰਦਾ, ਮੈਨੂੰ ਕੋਈ ਵੀ ਮੰਤਰੀ ਅਤੇ ਵਿਧਾਇਕ ਚੈਲੰਜ ਕਰ ਸਕਦਾ ਹੈ ਕਿ ਮੇਰੇ ਕੋਲ ਪਾਵਰ ਹੈ, ਮੇਰੇ ਕੋਲ ਸ਼ਕਤੀ ਹੈ, ਮੈਂ ਮੰਤਰੀ ਹਾਂ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਕਹਿੰਦਾ ਇਹ ਸਾਰੀਆਂ ਗੱਲਾਂ ਦੇ ਗਲੌੜ ਨੇ, ਇਹ ਸਾਰੀਆਂ ਗੱਲਾਂ ਦੇ ਕੜਾਹ ਬਣਾਏ ਜਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੋਲ ਜੇਕਰ ਪਾਵਰ ਨਹੀਂ ਤੇ ਫਿਰ ਮੰਤਰੀ ਅਤੇ ਵਿਧਾਇਕਾਂ ਕੋਲ ਕਿੱਥੋਂ ਪਾਵਰ ਹੋਵੇਗੀ? ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਕੋਲ ਸਾਰੀ ਪਾਵਰ ਹੈ, ਜੋ ਕੁਝ ਕਹਿੰਦਾ ਹੈ ਉਹੀ ਪੰਜਾਬ ਦੇ ਵਿੱਚ ਪੰਜਾਬ ਦੀ ਬਿਊਰੋਕ੍ਰੇਸੀ ਕਰਦੀ ਹੈ, ਚਾਹੇ ਕੋਈ AIS ਅਫਸਰ ਹੈ, ਚਾਹੇ ਕੋਈ IPS ਅਫਸਰ ਹੈ, ਚਾਹੇ ਕੋਈ ਪੰਜਾਬ ਦਾ ਸੈਕਟਰੀ ਹੈ। ਇਸ ਕਰਕੇ ਨੋਚਾਂ ਦਾ ਪ੍ਰਬੰਧ ਨਹੀਂ ਕੀਤਾ ਗਿਆ, ਧੁੱਸੀ ਬੰਨਾਂ ਦਾ ਪ੍ਰਬੰਧ ਨਹੀਂ ਕੀਤਾ ਗਿਆ, ਡਰੇਨਾਂ ਦੀ ਸਫਾਈ ਨਹੀਂ ਕਰਵਾਈ ਗਈ। ਉਹ ਸਾਰਾ ਪੈਸਾ ਅਰਵਿੰਦ ਕੇਜਰੀਵਾਲ ਨੇ ਆਪਣੀ ਜੇਬ ਦੇ ਵਿੱਚ ਪਾਇਆ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਜਿਹੜੀ ਮਿਜ਼ਾਜ ਸੀ, ਜਿਹੜਾ ਰੁਤਬਾ ਸੀ, ਉਹ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ੍ਹ ਗਿਆ ਹੈ। ਬੇਨਕਾਬ ਹੋਏ ਨੇ ਹਰਮੀਤ ਸਿੰਘ ਪਠਾਨ ਮਾਜਰਾ। ਉਸ ਤੋਂ ਪਹਿਲਾਂ ਮਾਲਵਿੰਦਰ ਕੰਗ, ਦਿਨੇਸ਼ ਚੱਢਾ, ਕੁਲਦੀਪ ਸਿੰਘ ਧਾਲੀਵਾਲ ਨੇ ਵੀ ਵਿਰੋਧ ਕੀਤਾ ਸੀ ਲੈਂਡ ਪੂਲਿੰਗ ਪਾਲਿਸੀ ਦਾ। ਜੇਕਰ ਇਸ ਤਰ੍ਹਾਂ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕਾਲੇ ਚਿੱਠੇ ਸਾਹਮਣੇ ਲਿਆਂਦੇ ਗਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖਿਲਾਰੇ ਪੈਣਗੇ। ਪ੍ਰਤਾਪ ਸਿੰਘ ਬਾਜਵਾ ਦੀ ਭਵਿੱਖਬਾਣੀ 101% ਸਹੀ ਹੈ ਕਿ 30 ਤੋਂ 32 ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀਆਂ ਛੱਡ ਕੇ ਕੋਈ ਭਾਰਤੀ ਜਨਤਾ ਪਾਰਟੀ ਵੱਲ, ਕੋਈ ਸ਼੍ਰੋਮਣੀ ਅਕਾਲੀ ਦਲ ਵੱਲ ਅਤੇ ਕੋਈ ਕਾਂਗਰਸ ਵੱਲ ਆਉਣਗੇ। ਉਹ ਸਿਰਫ ਸਰਕਾਰੀ ਗੱਡੀਆਂ ਦਾ, ਸਰਕਾਰੀ ਕੋਠੀਆਂ ਦਾ ਤੇ ਸਰਕਾਰੀ ਪੈਸੇ ਦਾ ਆਨੰਦ ਲੈ ਰਹੇ ਨੇ, ਕਿਉਂਕਿ ਉਹਨਾਂ ਦੀ ਸੁਣਵਾਈ ਨਹੀਂ। ਇਸ ਕਰਕੇ ਉਹ ਮੌਨ ਵਰਤੇ ਨੇ। ਕੋਈ ਮਰੇ ਕੋਈ ਜੀਵੇ, ਸਾਨੂੰ ਕੀ, ਅਸੀਂ ਤਾਂ ਮੰਤਰੀ ਬਣ ਗਏ, ਅਸੀਂ ਵਿਧਾਇਕ ਬਣ ਗਏ, ਚਲੋ ਜਿੰਨਾ ਚਿਰ ਸਮਾਂ ਲੰਘਦਾ ਹੈ ਉਹ ਚੁੱਪ ਕਰਕੇ ਲੰਘਾਇਆ ਜਾਵੇ। ਜਿਹੜਾ ਵੀ ਬਾਗੀ ਹੁੰਦਾ ਹੈ, ਜਿਹੜਾ ਵੀ ਬੋਲਦਾ ਹੈ, ਉਸ ਨੂੰ ਡਿਸਮਿਸ ਕਰ ਦਿੱਤਾ ਜਾਂਦਾ ਹੈ, ਉਸ ਨੂੰ ਮੁਅੱਤਲ ਕਰ ਦਿੱਤਾ ਜਾਂਦਾ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਬੋਲਿਆ, ਮੁਅੱਤਲ ਕਰ ਦਿੱਤਾ ਗਿਆ। ਹਰਮੀਤ ਸਿੰਘ ਪਠਾਨ ਮਾਜਰਾ ਬੋਲੇ, ਉਹਨਾਂ ਦੇ ਕੋਲੋਂ ਕੱਲ੍ਹ ਗੱਡੀ ਤੇ ਸਿਕਿਉਰਿਟੀ ਖੋਹ ਲਈ ਗਈ। ਇਹ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਕਿ ਸਾਡੇ ਖਿਲਾਫ ਨਾ ਬੋਲੋ, ਸਾਡੇ ਖਿਲਾਫ ਝੂਠ ਬੋਲੋ, ਸੱਚ ਨਾ ਦੱਸੋ ਕਿ ਸਾਡੇ ਕੋਲ ਪਾਵਰ ਨਹੀਂ।
ਹੁਣ ਸਾਰਾ ਕੁਝ ਹੀ ਪਤਾ ਲੱਗ ਗਿਆ ਹੈ। ਹੁਣ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਹੜ੍ਹਾਂ ਤੋਂ ਬਾਅਦ ਅਗਲਾ ਕਦਮ ਕੀ ਹੋਵੇਗਾ, ਕਿੰਨੇ ਕੁ ਮੰਤਰੀ ਅਤੇ ਵਿਧਾਇਕ ਵਿਰੋਧ ਕਰਨਗੇ, ਆਉਣ ਵਾਲਾ ਸਮਾਂ ਚੰਗੀ ਤਰ੍ਹਾਂ ਸਾਨੂੰ ਦੱਸੇਗਾ। ਧੰਨਵਾਦ।